ਸਤਿ ਸ੍ਰੀ ਅਕਾਲ ਦੋਸਤੋ, ਲੋਕ ਸਭਾ ਚੋਣਾਂ 2024 ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ, ਜਿੱਥੇ ਕਿ ਅਮ੍ਰਿਤਪਾਲ ਸਿੰਘ ਦੇ ਸਮਰਥਕਾਂ ਦੇ ਲਈ ਇੱਕ ਬੁਰੀ ਖਬਰ ਸਾਹਮਣੇ ਆਈ ਹੈ। ਲੋਕ ਸਭਾ ਚੋਣਾਂ ਦੇ ਲਈ ਪੰਜਾਬ 'ਚ ਹੋਣ ਵਾਲੀ VOTING ਨੂੰ ਲੈ ਕੇ ਚੋਣ ਕਮਿਸ਼ਨ ਵੱਲੋਂ ਤਿਆਰੀ ਪੂਰੀ ਕਰ ਲਈ ਗਈ ਹੈ। ਮੁੱਖ ਚੋਣ ਅਧਿਕਾਰੀ ਸਿਮਿਤ ਸਿੰਘ ਨੇ ਸੰਬੰਧਿਤ ਜਾਣਕਾਰੀ ਦਿੰਦਿਆਂ ਕਿਹਾ ਕਿ ਪੰਜਾਬ ਦੇ ਵਿੱਚ ਕੁੱਲ 24,451 ਪੋਲਿੰਗ ਸਟੇਸ਼ਨ ਨੇ, ਜਿਨ੍ਹਾਂ ਦੇ ਨਾਲ ਹੀ 14,000 ਪੋਲਿੰਗ ਸਟੇਸ਼ਨ ਲੋਕੇਸ਼ਨ ਹਨ, ਜਿਨ੍ਹਾਂ ਦੇ ਵਿੱਚੋਂ 1,25,000 ਦੇ ਕਰੀਬ ਪੋਲਿੰਗ ਸਟਾਫ ਆਪਣੀ ਜ਼ਿੰਮੇਵਾਰੀ ਨਿਭਾਊਗਾ। ਉਧਰ ਗਰਮੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਚੋਣ ਕਮਿਸ਼ਨ ਨੇ ਕਿਹਾ ਕਿ ਲੋਕਾਂ ਦੇ ਲਈ ਛਬੀਲ ਦਾ ਪ੍ਰਬੰਧ ਵੀ ਕੀਤਾ ਗਿਆ ਹੈ, ਧੁੱਪ ਤੋਂ ਬਚਣ ਦੇ ਲਈ ਸ਼ੈੱਡ ਦਾ ਵੀ ਪ੍ਰਬੰਧ ਹੈ, ਆਸ਼ਾ ਵਰਕਰਾਂ ਨੂੰ ਲੋਕਾਂ ਦੀ ਮਦਦ ਦੇ ਲਈ ਵੀ ਤੈਨਾਤ ਕੀਤਾ ਗਿਆ ਹੈ। VOTING ਦੌਰਾਨ 70,000 ਦੇ ਕਰੀਬ ਸੁਰੱਖਿਆ ਕਰਮਚਾਰੀ ਵੀ ਆਪਣੀ ਡਿਊਟੀ ਨਿਭਾਉਣਗੇ। ਸ੍ਰੀ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਅਸਾਮ ਦੀ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ। ਅਮ੍ਰਿਤਪਾਲ ਸਿੰਘ ਆਪਣੀ ਵੋਟ ਪਾ ਸਕਣਗੇ ਜਾਂ ਨਹੀਂ, ਇਸ ਸਵਾਲ ਦਾ ਜਵਾਬ ਦਿੰਦਿਆਂ ਮੁੱਖ ਚੋਣ ਅਧਿਕਾਰੀ ਨੇ ਕਿਹਾ ਕਿ ਉਹ NSA ਦੇ ਤਹਿਤ ਜੇਲ੍ਹ ਦੇ ਵਿੱਚ ਬੰਦ ਹੈ, ਇਸ ਲਈ ਉਹ ਆਪਣੀ ਵੋਟ ਨਹੀਂ ਪਾ ਸਕੇਗਾ। ਉਹਨਾਂ ਨੇ ਕਿਹਾ ਕਿ ਪੰਜਾਬ ਸਰਹੱਦੀ ਸੂਬਾ ਹੈ ਅਤੇ ਅੰਤਰਰਾਸ਼ਟਰੀ ਬਾਰਡਰ ਦੇ ਨਾਲ ਪੰਜਾਬ ਦੇ 6 ਜ਼ਿਲ੍ਹੇ ਲੱਗਦੇ ਹਨ, ਇਸ ਲਈ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਵੀ ਸੁਰੱਖਿਆ ਫੋਰਸਾਂ ਤਾਇਨਾਤ ਕੀਤੀਆਂ ਗਈਆਂ ਹਨ। ਇਸ ਵਾਰ 5,38,000 ਨਵੇਂ ਵੋਟਰ ਹਨ ਜੋ ਪਹਿਲੀ ਵਾਰ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨਗੇ। punjabi ਗਾਇਕ ਤਰਸੇਮ ਜੱਸੜ ਤੇ ਸ਼ੁਭਮਨ ਗਿੱਲ ਨੂੰ ਚੋਣ ਕਮਿਸ਼ਨ ਨੇ ਬ੍ਰਾਂਡ ਅੰਬੈਸਡਰ ਬਣਾਇਆ, ਜੋ ਵੱਧ ਤੋਂ ਵੱਧ ਨੌਜਵਾਨਾਂ ਨੂੰ ਵੋਟ ਪਾਉਣ ਦੇ ਲਈ ਕਹਿ ਸਕਣ। ਦਿਵਿਆਂਗ ਲੋਕਾਂ ਦੇ ਲਈ ਵੋਟ ਪਾਉਣ ਦੇ ਲਈ ਘਰ ਤੋਂ ਵੋਟ ਪਾਉਣ ਦਾ ਅਧਿਕਾਰ ਦਿੱਤਾ ਗਿਆ ਸੀ, ਪਰ ਹੁਣ ਉਹ ਸਮਾਂ ਲੰਘ ਚੁੱਕਿਆ ਹੈ। ਇਸ ਲਈ ਜੇਕਰ ਕਿਸੇ ਨੇ ਵੋਟ ਤੱਕ ਕਾਸਟ ਨਹੀਂ ਹੋਇਆ ਤਾਂ ਦਿਵਿਆਂਗ ਵਿਅਕਤੀ ਲਈ ਘਰ ਤੋਂ ਪੋਲਿੰਗ ਬੂਥ ਤੱਕ ਲੈ ਕੇ ਜਾਣਾ ਤੇ ਵਾਪਸ ਘਰ ਛੱਡ ਕੇ ਜਾਣ ਦਾ ਪ੍ਰਬੰਧ ਚੋਣ ਕਮਿਸ਼ਨ ਵੱਲੋਂ ਕੀਤਾ ਗਿਆ ਹੈ। ਸੋ ਇਹ ਸੀ ਇਸ ਵੇਲੇ ਦੀ ਖਾਸ ਖਬਰ ਤੇ ਹੁਣ ਤੁਹਾਨੂੰ ਕੁਝ ਖਾਸ ਵੀਡੀਓਜ਼ ਵੱਲ ਵੀ ਲੈ ਚੱਲਦੇ ਹਾਂ। ਤੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਜੋ ਚੋਣ ਕਮਿਸ਼ਨ ਵੱਲੋਂ ਹਦਾਇਤ ਦਿੱਤੀ ਗਈ ਹੈ ਵੋਟ ਨਾ ਪਾਉਣ ਦੀ, ਕਿਉਂਕਿ ਉਹ NSA ਦੇ ਤਹਿਤ ਜੇਲ੍ਹ ਦੇ ਵਿੱਚ ਬੰਦ ਨੇ, ਉਸ ਬਾਰੇ ਤੁਸੀਂ ਸੋਚਦੇ ਹੋ ਜ਼ਰੂਰ ਕਮੈਂਟ ਕਰਨਾ। ਤੇ ਤੁਹਾਨੂੰ ਕੀ ਲੱਗਦਾ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਕਿਹੜਾ ਉਮੀਦਵਾਰ ਜੇਤੂ ਹੋਵੇਗਾ? A Bhai Amritpal Singh, B Laljit Singh Bhullar, C Virsa Singh Valtoha, D Manjeet Singh Manna ਜਾਂ ਫਿਰ ਈ ਕੁਲਵੀਰ ਸਿੰਘ ਜੀਰਾ। ਤੁਹਾਨੂੰ ਕੀ ਲੱਗਦਾ ਇਹਨਾਂ ਦੇ ਵਿੱਚੋਂ ਕਿਹੜਾ ਉਮੀਦਵਾਰ ਜੇਤੂ ਹੋਵੇਗਾ? ਜ਼ਰੂਰ ਕਮੈਂਟ ਕਰਨਾ। ਆਓ ਤੁਹਾਨੂੰ ਖਾਸ ਵੀਡੀਓਜ਼ ਵੱਲ ਵੀ ਲੈ ਚੱਲਦੇ ਹਾਂ ਤੇ ਜਿਹੜੇ ਦੋਸਤ ਨਵੇਂ ਨੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਹਰ ਇੱਕ ਤਾਜ਼ਾ ਖਬਰ ਤੁਹਾਡੇ ਤੱਕ ਪਹੁੰਚਦੀ ਰਹੇ ਸਭ ਤੋਂ ਪਹਿਲਾਂ।
ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਫਰੀਦ ਜੀ ਮਹਾਰਾਜ, ਜਿਨ੍ਹਾਂ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿਸ ਧਰਤੀ ਤੋਂ ਫਖਰੇ ਕੌਮ ਸ਼ਹੀਦ ਭਾਈ ਬੇਅੰਤ ਸਿੰਘ, ਜਿਨ੍ਹਾਂ ਦੇ ਲਖਤੇ ਜਿਗਰ ਸੁਪੁੱਤਰ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਖਾਲਸਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤਰਸ, ਸਮੁੱਚੇ ਸਿੱਖ ਜਗਤ ਦੇ ਸਹਿਯੋਗ ਤੇ ਅਸੀਸ ਸਦਕਾ ਜਿਹੜੀ ਇਹ ਚੋਣ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਨੇ ਆਰੰਭਤਾ ਕੀਤੀ ਸੀ, ਉਸ ਚੋਣ ਦੇ ਵਿੱਚ ਸਮੁੱਚੇ ਸਿੱਖ ਪੰਥ ਵੱਲੋਂ ਕੌਮੀ ਪ੍ਰਵਾਨਿਤ ਪਰਿਵਾਰ ਭਾਈ ਸਾਹਿਬ ਭਾਈ ਕੇਹਰ ਸਿੰਘ ਜੀ ਦੇ ਸੁਪੁੱਤਰ ਭਾਈ ਸਤਵੰਤ ਸਿੰਘ ਜੀ, ਦਾਸ ਸ਼ਹੀਦ ਭਾਈ ਸਤਵੰਤ ਸਿੰਘ ਜੀ ਦੇ ਭਤੀਜੇ, ਮੈਂ ਸਮੁੱਚੇ ਸਿੱਖ ਜਗਤ ਦੇ ਚਰਨਾਂ 'ਚ ਅਪੀਲ ਤੇ ਆਸ ਕਰਦਾ ਝੋਲੀ ਢੱਡ ਕੇ, ਸੱਚੇ ਪਾਤਸ਼ਾਹ ਸਮੁੱਚਾ ਸਿੱਖ ਜਗਤ ਭਾਈ ਬੇਅੰਤ ਸਿੰਘ ਜੀ ਸ਼ਹਾਦਤ ਹੋਏ ਨੂੰ ਉਹਨਾਂ ਨੂੰ 40 ਸਾਲ ਹੋ ਗਏ ਨੇ। ਸਮੁੱਚੇ ਤਿੰਨਾਂ ਪਰਿਵਾਰਾਂ ਵੱਲੋਂ ਸਾਡੀ ਅਪੀਲ ਹੈ, ਇਸ ਵਾਰ ਜੋ 1 ਜੂਨ ਨੂੰ ਜੋ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਦਾ ਚੋਣ ਨਿਸ਼ਾਨ ਗੰਨਾ ਤੇ ਕਿਸਾਨ, ਉਸ ਨੂੰ ਆਪਣਾ ਕੀਮਤੀ ਵੋਟ ਪਾ ਕੇ, ਕਿਉਂਕਿ ਭਾਈ ਬੇਅੰਤ ਸਿੰਘ ਜੀ ਨੂੰ ਸ਼ਹਾਦਤ ਹੋਇਆਂ ਨੂੰ 40 ਸਾਲ ਹੋ ਗਏ ਨੇ, ਉਹਨਾਂ ਦੇ ਵਾਈਫ ਬੀਬੀ ਵਿਮਲ ਕੌਰ ਜੀ ਖਾਲਸਾ, ਭਾਈ ਬੇਅੰਤ ਸਿੰਘ ਜੀ ਦਾ ਜੋ ਸੁਪੁੱਤਰ ਆ ਉਹ ਤੁਹਾਡਾ ਹੀ ਪੁੱਤਰ ਆ, ਤੁਹਾਡਾ ਤੁਸੀਂ ਉਹਦੇ ਭਰਾ ਹੋ, ਤੁਸੀਂ ਉਹਦੀਆਂ ਮਾਵਾਂ ਹੋ, ਤੁਹਾਡੇ ਉਹ ਬੱਚਿਆਂ ਵਰਗਾ ਹੈ। ਇਸ ਵਾਰ ਉਹਦੀ ਝੋਲੀ 'ਚ ਖੈਰ ਪਾਇਓ। ਸੋ ਆਪਾਂ ਸਮੁੱਚੇ ਜਗਤ ਤੋਂ ਆਸ ਕਰਦੇ ਆ, ਸਮੁੱਚੇ ਰੂਪ ਦੇ ਵਿੱਚ ਆਪਾਂ ਤਿੰਨੇ ਪਰਿਵਾਰ ਖੜ ਕੇ ਸਮੁੱਚੇ ਸਿੱਖ ਜਗਤ ਕੋ ਆਪਾਂ ਆਸ ਕਰਦੇ ਆ। ਸੋ ਮੈਂ ਸਮੁੱਚੇ ਸਿੱਖ ਜਗਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤਰਸ, ਜਿਸ ਮਹਾਰਾਜ ਨੇ ਤਰਸ ਕਰਕੇ ਬਾਬਾ ਜੀ ਫਰੀਦ ਜੀ ਮਹਾਰਾਜ ਦੇ ਸਥਾਨ ਤੇ ਫਰੀਦਕੋਟ ਦੀ ਧਰਤੀ ਤੋਂ ਜਿਸ ਦਾ ਵੱਡਾ ਸਾਨੂੰ ਮਾਣ ਬਖਸ਼ਿਆ, ਸੋ ਆਪਾਂ ਇਸ ਦੇ ਜਿੱਡੇ ਵੱਡੀ ਸਾਨੂੰ ਮਹਾਰਾਜ ਨੇ ਬਖਸ਼ਿਸ਼ ਕੀਤੀ, ਸੋ ਆਪਾਂ ਅੱਗੇ ਵੀ ਆਸ ਕਰਦੇ ਹਾਂ ਜਿਹੜੇ ਆਉਣ ਵਾਲੇ 2 ਦਿਨ ਆ, ਦੂਸਰੀਆਂ ਪਾਰਟੀਆਂ ਦੇ ਵੀ ਜਿਹੜੇ ਉਮੀਦਵਾਰ ਰਲ ਰਹੇ ਨੇ ਉਹ ਵੀ ਸਤਿਕਾਰਯੋਗ ਨੇ, ਸਾਡੇ ਹੀ ਨੇ। ਸੋ ਇਸ ਕਰਕੇ ਅਮਨ ਅਮਾਨ ਦੇ ਨਾਲ ਆਪਾਂ ਜਿਹੜੀ ਇਹ ਚੋਣ ਭਾਈ ਸਰਬਜੀਤ ਸਿੰਘ ਖਾਲਸਾ ਨੂੰ 40 ਸਾਲ ਜਿਹੜੇ ਨਾ ਭੁੱਲਣਯੋਗ ਨਾ ਬਖਸ਼ਣਯੋਗ, ਉਸ ਨਾਅਰੇ ਦੇ ਤਹਿਤ ਆਪਾਂ ਉਸ ਚੋਣ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ। ਸੋ ਮੈਂ ਸਮੁੱਚੇ ਸਿੱਖ ਜਗਤ ਦਾ ਧੰਨਵਾਦ ਕਰਦਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕੋਟਾਨ ਕੋਟਾਨ ਸ਼ੁਕਰ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਚੋਣ ਲੜ ਰਹੇ ਨੇ। ਇਸ ਵੀਡੀਓ ਰਾਹੀਂ ਖਡੂਰ ਸਾਹਿਬ ਹਲਕੇ ਦੇ ਸਮੂਹ ਭੈਣ ਭਰਾਵਾਂ ਦੇ ਚਰਨਾਂ 'ਚ ਬੇਨਤੀ ਆ, ਜਿਹੜੇ ਵੋਟਰ ਨੇ ਉੱਥੇ, ਸੋ ਡਟ ਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਤੁਸੀਂ ਵੋਟ ਕਰਿਓ। ਜੇ ਭਾਈ ਅਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਜਿੱਤਦੇ ਨੇ ਇੱਕ ਤਾਂ ਉਹਨਾਂ ਤੇ ਜਿਹੜੀ ਲੱਗੀ ਹੋਈ NSA ਆ, ਉਹਦੇ 'ਚ ਉਹਨਾਂ ਦੀ ਰਿਹਾਈ ਸੰਭਵ ਹੋਏਗੀ, ਤੇ ਦੂਸਰਾ ਜਿਹੜੀ ਸਿੱਖ ਰਾਜਨੀਤੀ ਪੰਜਾਬ ਦੇ ਵਿੱਚ ਬਿਲਕੁਲ ਹਾਸ਼ੀਏ ਤੇ ਚਲੀ ਗਈ ਆ, ਅਸੀਂ ਉਸ ਸਿੱਖ ਰਾਜਨੀਤੀ ਨੂੰ ਮੁੜ ਸੁਰਜੀਤ ਕਰਨ ਵਾਲੇ ਪਾਸੇ ਵੱਧ ਜਾਵਾਂਗੇ। ਇੱਕ ਆਸ ਦੀ ਕਿਰਨ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਚੋਂ ਦਿਖਦੀ ਆ। ਅਕਸਰ ਜਦੋਂ ਮੈਂ ਗੱਲ ਕਰਦਾ ਹੁੰਨਾ ਕਿ ਭਾਈ ਦੀਪ ਸਿੱਧੂ ਦੀ ਆਮਦ ਤੋਂ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਤੱਕ ਇਸ 2-2.5 ਸਾਲ ਦੇ ਵਕਫੇ ਦੇ ਅੰਦਰ ਇਹਨਾਂ ਨੌਜਵਾਨਾਂ ਨੇ ਜਿੰਨੀ ਬੇਬਾਕੀ ਦੇ ਨਾਲ ਪੰਜਾਬ ਪੰਥ ਦੇ ਮਸਲਿਆਂ ਦੀ ਗੱਲ ਕੀਤੀ ਆ, ਇਹਦੇ ਨਾਲ ਮੁੜ ਕੇ ਸਿੱਖ ਰਾਜਨੀਤੀ ਵਿੱਚ ਜਾਨ ਪਈ ਆ। ਨਹੀਂ ਤਾਂ ਪੰਥ ਦੇ ਨਾਂ ਤੇ, ਸਿੱਖ ਰਾਜਨੀਤੀ ਦੇ ਨਾਂ ਤੇ ਹੁਣ ਤੱਕ ਰੋਟੀਆਂ ਹੀ ਸੇਕੀਆਂ ਗਈਆਂ, ਆਪਦੇ ਟੱਬਰ ਹੀ ਪਾਲੇ ਗਏ ਆ, ਆਪਦੀਆਂ ਜਾਇਦਾਦਾਂ ਹੀ ਬਣਾਈਆਂ ਗਈਆਂ। ਪੰਥ ਦੀ ਜਿਹੜੀ ਅਸਲੀ ਜਿਹੜਾ ਮੀਰੀ ਪੀਰੀ ਵਾਲਾ ਸਿਧਾਂਤ ਸੀ, ਉਹਦੀ ਗੱਲ ਕਰਨ ਤੋਂ ਟਾਲਾ ਵੱਟਿਆ ਜਾਂਦਾ ਰਿਹਾ, ਖਾਸ ਤੌਰ ਤੇ ਪਿਛਲੇ 15-20 ਸਾਲਾਂ ਦੇ ਇਸ ਦੌਰ ਦੇ ਅੰਦਰ। ਸੋ ਹੁਣ ਉਹ ਲੋਕ ਇੱਕ ਨੈਰੇਟਿਵ ਸਿਰਜ ਰਹੇ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਇੱਕ ਤਾਂ ਲਕੀਰ ਖਿੱਚ ਕੇ ਵਿਰੋਧ 'ਚ ਖੜੇ ਹੋਏ ਲੋਕ ਆ ਜਿਹੜੇ ਗੈਰ ਸਿੱਖ ਨੇ, ਜਿਨ੍ਹਾਂ ਬਾਰੇ ਸਾਨੂੰ ਪਤਾ ਵੀ ਸ਼ੁਰੂ ਤੋਂ ਹੀ ਪੰਥ ਵਿਰੋਧੀ ਲੋਕ ਆ। ਪਰ ਦੁੱਖ ਉਹਨਾਂ ਲੋਕਾਂ ਦਾ ਜਿਹੜੇ ਆਪਣੇ ਆਪ ਨੂੰ ਪੰਥ ਹਿਤੈਸ਼ੀ ਕਹਾਉਂਦੇ ਆ, ਪੰਥ ਦਰਦੀ ਕਹਾਉਂਦੇ ਆ, ਤੇ ਉਹ ਲੋਕ ਇੰਨੀਆਂ ਗਿਰੀਆਂ ਹੋਈਆਂ ਗੱਲਾਂ ਕਰ ਰਹੇ ਆ, ਇਸ ਨੌਜਵਾਨ ਦੇ ਰਾਹ ਵਿੱਚ ਰੋੜੇ ਟਕਾ ਰਹੇ ਆ। ਅਸਲ ਵਿੱਚ ਉਹਨਾਂ ਦੇ ਅੰਦਰ ਉਹ ਸਾਰੀ ਈਰਖਾ ਪਈ ਆ ਵੀ ਇਦਾਂ ਸਾਡੇ ਤੋਂ ਵੱਧ ਕੇ ਗੱਲ ਚੰਗੀ ਜਾਂ ਸਾਡੇ ਤੋਂ ਵੱਧ ਕੇ ਛੋਟੀ ਜਿਹੀ ਉਮਰ ਦੇ ਵਿੱਚ ਇਸ ਨੌਜਵਾਨ ਨੂੰ ਦੁਨੀਆ 'ਚ ਭਰ ਭਰ 'ਚ ਵਸਦੇ ਸਿੱਖਾਂ ਨੇ ਪ੍ਰਵਾਨ ਕਿਉਂ ਕਰ ਲਿਆ। ਸੋ ਉਹ ਸਾਰੀ ਈਰਖਾ ਸਾਡੇ 'ਚ ਆ, ਇਸ ਲਈ ਹੁਣ ਕਹਿ ਰਿਹਾ ਦੇਖੋ ਜੀ ਨਾਲ ਦੇ ਬੰਦੇ ਟੁੱਟ ਗਏ ਆ, ਜੇਲ੍ਹ 'ਚ ਬੈਠੇ ਉੱਥੇ ਧੜੇ ਬਣ ਗਏ ਆ। ਹੁਣ ਜਦੋਂ ਕੋਈ ਸੰਘਰਸ਼ ਚੱਲਦਾ, ਜਦੋਂ ਕੋਈ ਲੜਾਈ ਚੱਲਦੀ ਆ, ਉਹਦੇ 'ਚ ਇੱਕ ਜਰਨੈਲ ਹੁੰਦਾ, ਬਾਕੀ ਸਿਪਾਹੀ ਹੁੰਦੇ ਆ। ਸਿਪਾਹੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ, ਸਿਪਾਹੀ ਨਵੇਂ ਆ ਜਾਂਦੇ ਆ, ਪੁਰਾਣੇ ਚੱਲ ਜਾਂਦੇ ਆ, ਬਹੁਤ ਕੁਝ ਹੁੰਦਾ ਰਹਿੰਦਾ। ਜਰਨੈਲ ਆਗੂ ਲੀਡਰ ਆ, ਗੱਲ ਤਾਂ ਉਹਦੀ ਹੁੰਦੀ ਆ। ਭਾਈ ਜਰਨੈਲ ਸਿੰਘ ਜਿਹੜਾ ਭਾਈ ਆਪਣੇ ਅੰਮ੍ਰਿਤਪਾਲ ਸਿੰਘ ਆ, ਉਹ ਅਸਲ ਦੇ ਵਿੱਚ ਜੇ ਅੱਜ ਇੱਕ ਲੀਡਰ ਦੀ ਤਰ੍ਹਾਂ ਉਹਨਾਂ ਦਾ ਉਭਾਰ ਹੋਇਆ, ਕਿਉਂ? ਕਿਉਂਕਿ ਉਹਨਾਂ 'ਚ ਜ਼ੁਰਤ ਆ, ਉਹ ਬੇਬਾਕੀ ਨਾਲ ਗੱਲ ਕਰਦੇ ਆ। ਹੁਣ ਬੜੇ ਟਾਈਪ ਦੀਆਂ ਚਿੱਠੀਆਂ ਵਾਇਰਲ ਹੋਣ ਦੀ ਗੱਲ ਹੁੰਦੀ ਆ, ਤੇ ਜਾਂ ਫਿਰ ਇਦਾਂ ਦੀ ਇੱਕ ਦਲੀਲ ਦਿੱਤੀ ਜਾਂਦੀ ਆ ਕਿ ਅੰਮ੍ਰਿਤਪਾਲ ਸਿੰਘ ਕਿਹੜਾ ਇਕੱਲਾ ਹੀ ਜੇਲ੍ਹ 'ਚ ਆ, ਵੀ ਇੱਥੇ ਤੇ ਬੜੇ ਵੱਡੇ ਬੰਦੇ ਪੱਧਰ ਤੇ 15-15 20-20 ਸਾਲਾਂ ਤੋਂ ਲੋਕ ਜੇਲ੍ਹਾਂ 'ਚ ਬੈਠੇ ਆ ਉਹਨਾਂ ਦੀ। ਸੋ ਬੇਨਤੀ ਇਹ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਤੇ NSA ਲੱਗੀ ਹੋਈ ਆ। ਉਹ NSA ਕਾਨੂੰਨ ਕੀ ਆ ਵੀ ਜਦੋਂ ਸਰਕਾਰ ਨੂੰ ਲੱਗਦਾ ਕੋਈ ਇਦਾਂ ਕਹੀ ਵੀ ਉਹ ਰਾਜਨੀਤਿਕ ਕੈਦੀ ਆ, ਉਹਨਾਂ ਨੇ ਕੋਈ ਗੁਨਾਹ ਅਪਰਾਧ ਨਹੀਂ ਕੀਤਾ। NSA ਕੀ ਕਹਿੰਦਾ ਵੀ ਜਦੋਂ ਸਟੇਟ ਨੂੰ ਸ਼ੱਕ ਹੁੰਦੀ ਆ ਵੀ ਆਹ ਬੰਦਾ ਸਟੇਟ ਲਈ ਖਤਰਾ ਪੈਦਾ ਕਰ ਸਕਦਾ, ਕੱਲ ਨੂੰ ਪਲੈਨਿੰਗ ਬਣਾ ਕੇ ਲੋਕਾਂ ਨੂੰ ਭੜਕਾ ਸਕਦਾ, ਤਾਂ ਉਹਨਾਂ ਨੂੰ ਉਹ ਉਹਨਾਂ ਲੋਕਾਂ ਨੂੰ ਚੁੱਕ ਕੇ ਉਹ 3 ਮਹੀਨਿਆਂ ਲਈ ਜਾਂ 12 ਮਹੀਨਿਆਂ ਲਈ ਘੱਟੋ ਘੱਟ ਜੇਲ੍ਹ 'ਚ ਸੁੱਟ ਦਿੰਦੇ, NSA ਲਾ ਕੇ ਦੇਸ਼ ਦੇ ਕਿਸੇ ਵੀ ਸੂਬੇ ਦੀ ਜੇਲ੍ਹ 'ਚੋਂ ਰੱਖ ਸਕਦੇ ਆ। ਹੁਣ ਕੋਈ ਇਦਾਂ ਤਾਂ ਹੈ ਨਹੀਂ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੇ ਕਿਸੇ ਦਾ ਕਤਲ ਕੀਤਾ ਜਾਂ ਉਹ ਉਹਨਾਂ ਕੋਲੇ ਨਜਾਇਜ਼ ਹਥਿਆਰ ਫੜੇ ਗਏ ਜਾਂ ਕੋਈ ਇਦਾਂ ਦੀ ਗੱਲ, ਉਹ ਤਾਂ NSA ਦਾ ਕਾਨੂੰਨ ਆ। ਹੁਣ ਭਾਈ ਜਗਤਾਰ ਸਿੰਘ ਹਵਾਰੇ ਹੁਣੀ ਕੌਮ ਦਾ ਤਾਜ ਨੇ, ਭਾਈ ਦਵਿੰਦਰਪਾਲ ਸਿੰਘ ਭੁੱਲਰ ਕੌਮ ਦਾ ਤਾਜ ਨੇ, ਸਾਡੇ ਸਿਰਾਂ ਦੇ ਤਾਜ ਨੇ ਉਹ ਯੋਧੇ, ਪਰ ਉਹਨਾਂ ਤੇ ਜਿਹੜੇ ਕੇਸ ਨੇ ਉਹ ਵੱਖਰੇ ਨੇ। ਹਾਲਾਂਕਿ ਭਾਈ ਦਵਿੰਦਰਪਾਲ ਸਿੰਘ ਭੁੱਲਰ ਹੋਣਾ ਦੀ ਸਜ਼ਾ ਪੂਰੀ ਹੋ ਗਈ ਆ, ਉਹਨਾਂ ਦੀ ਰਿਹਾਈ ਦੀ ਗੱਲ ਆਪਾਂ ਲਗਾਤਾਰ ਕਰਦੇ ਆ, ਪਰ ਜਿਹੜੇ ਲੋਕ ਕਿਆ ਨੈਰੇਟਿਵ ਸਿਰਜ ਰਹੇ ਆ ਵੀ ਇਕੱਲੇ ਅੰਮ੍ਰਿਤਪਾਲ ਦੀ ਰਿਹਾਈ, ਬੰਦੀ ਸਿੰਘ ਤਾਂ ਹੋਰ ਵੀ ਬਹੁਤ ਆ, ਉਹ ਉਹਨਾਂ ਸਿੰਘਾਂ ਤੇ ਜਿਹੜੇ ਹੈਗੇ ਨੇ ਕਿਸੇ ਨਾ ਕਿਸੇ ਢੰਗ ਨਾਲ ਜਿਹੜੇ ਕੇਸ ਪਾਏ ਹੋਏ ਨੇ, ਜਿਵੇਂ ਭਾਈ ਜਗਤਾਰ ਸਿੰਘ ਹਵਾਰਾ ਹੋਣਾ ਤੇ ਸਰਕਾਰ ਨੇ ਐਵੀਡੈਂਸ ਦਿੱਤੇ ਆ ਕਿ ਬੇਅੰਤ ਨੂੰ ਉਹਨਾਂ ਨੇ ਜਿਹੜਾ ਕਤਲ ਕੀਤਾ ਉਹਦੇ 'ਚ ਉਹਨਾਂ ਦਾ ਨਾਮ ਬੋਲਦਾ, ਇਸੇ ਤਰ੍ਹਾਂ ਵੱਖ-ਵੱਖ ਕੇਸਾਂ ਦੇ ਵਿੱਚ ਬਾਕੀ ਸਿੰਘਾਂ ਦੇ ਨਾਮ ਆ। ਪਰ NSA ਵਾਲੀ ਜਿਹੜੀ ਧਾਰਾ ਉਹ ਵੱਖਰੀ ਆ। ਭਾਈ ਅੰਮ੍ਰਿਤਪਾਲ ਸਿੰਘ ਜੀ mp ਜਿੱਤਦੇ ਆ ਤਾਂ NSA ਆ ਜਿਹੜੀ ਉਹਨਾਂ ਤੇ ਟੁੱਟ ਜਾਣੀ ਹੈ ਤੇ ਉਹ ਬਾਹਰ ਗਰਾਊਂਡ ਤੇ ਆ ਕੇ ਵਿਚਰਨਗੇ। ਹੁਣ ਤਾਂ ਉਹਨਾਂ ਨੂੰ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ NSA ਲਾ ਕੇ ਵੀ ਇਹ ਤੋਂ ਖਤਰਾ ਸਰਕਾਰ ਨੂੰ, ਤੇ ਕੱਲ ਨੂੰ ਜੋ ਨੁਮਾਇੰਦੇ ਬਣ ਜਾਂਦੇ ਆ, ਦੇਸ਼ ਦੀ ਪਾਰਲੀਮੈਂਟ ਲਈ ਚੁਣੇ ਜਾਂਦੇ ਆ, ਤੇ ਫੇਰ ਤਾਂ ਕੁਦਰਤੀ ਇਹ ਖੁੱਲੇ ਵਿਚਰ ਸਕਣਗੇ, ਆਪਣੀ ਗੱਲ ਦਲੀਲ ਨਾਲ ਤੇ ਦੁਨੀਆ ਭਰ 'ਚ ਰੱਖ ਸਕਣਗੇ। ਸੋ ਬੇਨਤੀ ਆ ਸਾਰੇ ਭੈਣ ਭਰਾਵਾਂ ਨੂੰ ਕਿ ਡਟ ਕੇ ਸਪੋਰਟ ਕਰਿਓ ਕਿ ਇੰਨੀ ਜ਼ੁਰਤ ਵਾਲਾ ਜਿਹੜਾ ਇਹ ਨੌਜਵਾਨ ਬੇਬਾਕੀ ਨਾਲ ਗੱਲ ਕਰਦਾ ਪੰਜਾਬ ਦੇ ਮਸਲਿਆਂ ਦੀ, ਪੰਥ ਦੇ ਮਸਲਿਆਂ ਦੀ। ਤੇ ਜੇ ਅਸੀਂ ਚਾਹੁੰਦੇ ਹਾਂ ਕਿ ਸਿੱਖ ਰਾਜਨੀਤੀ ਦਾ ਦੁਬਾਰੇ ਉਭਾਰ ਹੋਵੇ, ਅੱਜ ਇਹ ਸੱਚਾਈ ਆ ਕਿ ਸਾਡੇ ਜਿਹੜੇ ਦਿਖਦੇ ਸਿੱਖ ਆਗੂ ਆ ਉਹ ਸਮਾਂ ਵਿਹਾ ਚੁੱਕੇ ਆ। ਉਹ ਸਿਰਫ ਮਤਲਬ ਕਹਿ ਲਓ ਵੀ ਚਿਹਰਾ ਮੋਹਰਾ ਉਹਨਾਂ ਦਾ ਸਿੱਖਾਂ ਵਾਲਾ, ਪਰ ਅੰਦਰ ਸਿੱਖੀ ਜਾਂ ਪੰਜਾਬ ਪ੍ਰਸਤ ਵਾਲੀ ਕੋਈ ਗੱਲ ਹੈ ਨਹੀਂ। ਜੇ ਅਸੀਂ ਚਾਹੁੰਦੇ ਹਾਂ ਕਿ ਭਵਿੱਖ ਦੇ ਵਿੱਚ ਪੰਜਾਬ ਸੋਹਣੇ ਢੰਗ ਨਾਲ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਜਿਹੜੀ ਇਹ ਗੱਲ ਦੁਬਾਰੇ ਉੱਭਰ ਸਕੇ, ਤਾਂ ਅਸੀਂ ਡਟ ਕੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਸਪੋਰਟ ਕਰੀਏ। ਦੁਨੀਆ ਭਰ 'ਚ ਵਸਦੇ ਸਿੱਖਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਆਪੋ ਆਪਣੇ ਤਰੀਕੇ ਨਾਲ ਤੁਸੀਂ ਜਿਹਦਾ ਵੀ ਕੋਈ ਰਿਸ਼ਤੇਦਾਰ, ਭੈਣ ਭਰਾ, ਦੋਸਤ, ਮਿੱਤਰ ਖਡੂਰ ਸਭਾ ਲੋਕ ਹਲਕੇ ਵਿੱਚ ਹੈਗਾ, ਉਹ ਜ਼ਰੂਰ ਉਹਨਾਂ ਤੱਕ ਪਹੁੰਚ ਕਰਨ, ਬੇਨਤੀ ਕਰਨ ਕਿ ਇੱਕ ਜਿਹੜਾ ਮੌਕਾ ਇਹ ਸਬੱਬ ਬਣਿਆ, ਸੋ ਇਸ ਮੌਕੇ ਨੂੰ ਅਸੀਂ ਸੰਭਾਲ ਲਈਏ। ਪੰਜਾਬ ਦੀ ਭਵਿੱਖ ਦੀ ਰਾਜਨੀਤੀ ਦੇ ਵਿੱਚ ਇੱਕ ਅੱਜ ਦੇ ਟਾਈਮ ਦੇ ਵਿੱਚ ਉਮੀਦ ਆ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਡਟ ਕੇ ਸਪੋਰਟ ਕਰੀਏ। ਸੋ ਇਹੋ ਜਿਹਾ ਲੀਡਰ ਆ ਜਿਹੜਾ, ਇਹੋ ਜਿਹਾ ਨੌਜਵਾਨ ਆ ਜਿਹਦੇ ਅੰਦਰ ਬੇਬਾਕੀ ਆ, ਦਲੀਲ ਨਾਲ ਗੱਲ ਕਰਨ ਦੀ ਜ਼ਰੂਰਤ ਰੱਖਦਾ ਜਿਹੜਾ ਬੰਦਾ, ਸੋ ਉਹਨੂੰ ਅਸੀਂ ਜਿਤਾ ਕੇ ਲੋਕ ਸਭਾ ਵਿੱਚ ਭੇਜੀਏ ਤੇ ਭਵਿੱਖ ਦੇ ਵਿੱਚ ਪੰਜਾਬ ਦੇ ਅੰਦਰ ਸਿੱਖ ਰਾਜਨੀਤੀ ਨੂੰ ਅਸੀਂ ਮੁੜ ਸੁਰਜੀਤ ਕਰ ਸਕੀਏ। ਬਹੁਤ ਸਾਰੇ ਲੋਕਾਂ ਨੇ ਨੈਰੇਟਿਵ ਸਿਰਜਣੇ ਨੇ, ਗੱਲਾਂ ਬਣਾਉਣੀਆਂ ਨੇ, ਪਰ ਅਸੀਂ ਬੇਪਰਵਾਹ ਹੋ ਕੇ ਡਟ ਕੇ ਗੁਰੂ ਪਾਤਸ਼ਾਹ ਮਹਾਰਾਜ ਤੋਂ ਓਟ ਆਸਰਾ ਲੈ ਕੇ ਇਸ ਨੌਜਵਾਨ ਦੇ ਨਾਲ ਖੜੀਏ ਤਾਂ ਜੋ ਪੰਥ ਤੇ ਪੰਜਾਬ ਦੀ ਆਵਾਜ਼ ਬੁਲੰਦ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।